ਦੋਸਤੋ, I T I ਦੇ ਵਿੱਚ ਟੀਚਰ ਲੱਗਣ ਦਾ ਬੜਾ ਹੀ ਘੈਂਟ ਮੌਕਾ ਆਇਆ ਹੈ, ਕਿਉਂਕਿ ਸਿਰਫ ਔਰ ਸਿਰਫ ਇੰਟਰਵਿਊ ਦੇ ਕੇ ਤੁਸੀਂ ਹੁਣ ਟੀਚਰ ਭਰਤੀ ਹੋ ਸਕਦੇ ਹੋ। ਪੰਜਾਬ ਦੀਆਂ ਪੋਸਟਾਂ ਨੇ ਔਰ ਦੋਸਤੋ, ਇੱਥੇ ਪੋਸਟਾਂ ਦੇ ਵਿੱਚ ਸਿਰਫ ਔਰ ਸਿਰਫ ਇੰਟਰਵਿਊ ਦੇਣੀ ਹੈ, ਆਪਣੇ ਡਾਕੂਮੈਂਟਸ ਲੈ ਕੇ ਜਾਣੇ ਆ, ਹੋਰ ਕੋਈ ਕਿਸੇ ਤਰੀਕੇ ਦਾ ਕੰਪੀਟੀਸ਼ਨ ਨਹੀਂ ਹੈ। ਤਾਂ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ ਲਾਸਟ ਦੇ ਤੱਕ, ਤਾਂ ਕਿ ਇੱਕ ਇੱਕ ਚੀਜ਼ ਆਪਾਂ ਨੂੰ ਸਮਝ ਆ ਸਕੇ ਔਰ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਇੰਟਰਵਿਊ ਦੇ ਉੱਪਰ ਜਾ ਸਕੀਏ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਜੌਬ ਦੇ ਨਾਲ ਰਿਲੇਟਡ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਹੀ ਇਸ ਪਿਆਰੇ ਜਿਹੇ ਚੈਨਲ ਤੇ ਦੇਖਣ ਨੂੰ ਮਿਲਦੀ ਆ। ਆਓ ਹੁਣ ਜਾਣਦੇ ਹਾਂ ਇਸ ਭਰਤੀ ਦੀ ਹੋਰ ਡਿਟੇਲਸ ਦੇ ਬਾਰੇ। ਦੋਸਤੋ, ਪੰਜਾਬ ਦੇ ਵਿੱਚ I T I ਦੇ ਵਿੱਚ ਸਿਰਫ ਔਰ ਸਿਰਫ ਇੰਟਰਵਿਊ ਬੇਸ ਦੇ ਉੱਪਰ ਇੰਸਟ੍ਰਕਟਰ ਦੀ, ਯਾਨੀ ਕਿ ਟ੍ਰੇਨਰ ਦੀ ਭਰਤੀ ਕੱਢੀ ਗਈ ਆ। ਜਿਹੜੇ ਦੋਸਤਾਂ ਦੀ ਐਲੀਜੀਬਿਲਟੀ ਬਣਦੀ ਆ, ਉਹ ਅਪਲਾਈ ਜ਼ਰੂਰ ਕਰਿਓ। ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਆ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਜੌਬ ਦੇ ਨਾਲ ਰਿਲੇਟਡ ਹਰ ਇੱਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਆਪਣੀ ਇਸ ਪਿਆਰੇ ਚੈਨਲ ਤੇ ਦੇਖਣ ਨੂੰ ਮਿਲਦੀ ਆ। ਅਗਰ ਆਪਾਂ ਗੱਲ ਕਰੀਏ ਹੁਣ ਇਸ I T I ਪੋਸਟਾਂ ਦੇ ਬਾਰੇ, ਤਾਂ ਸਭ ਤੋਂ ਪਹਿਲਾਂ ਜਿਹੜੀ ਪੋਸਟ ਹੈ ਜੀ, ਉਹ ਹੈਗੀ ਆ ਇਲੈਕਟ੍ਰੀਸ਼ੀਅਨ ਦੀ, ਉਸ ਤੋਂ ਬਾਅਦ ਪਲੰਬਰ ਦੀ ਤੇ ਨਾਲ ਦੀ ਨਾਲ ਗੈਸਟ ਫੈਸਿਲਿਟੀ ਜਿਹੜਾ ਹੈ ਇੰਸਟ੍ਰਕਟਰ ਭਰਤੀ ਇਹ ਕੀਤੇ ਜਾਣੇ ਨੇ। ਤੇ ਇਹ ਇਹਨਾਂ ਨੂੰ ਜਿਹੜੀ ਸਟਾਰਟਿੰਗ ਸੈਲਰੀ ਆ, ਉਹ ਪੰਦਰਾਂ ਹਜ਼ਾਰ ਰੁਪਏ ਦੀ ਦਿੱਤੀ ਜਾਏਗੀ, ਜਿਹੜੀ ਕਿ ਸਟਾਰਟਿੰਗ ਦੇ ਵਿੱਚ ਇੱਕ ਅੱਛੀ ਸੈਲਰੀ ਬਣਦੀ ਆ। ਔਰ ਇਹ ਪੋਸਟਾਂ ਆਈਐਮਸੀ ਸਰਕਾਰੀ ਆਈਟੀਆਈ ਬਨੂੜ ਦੇ ਵੱਲੋਂ ਕੱਢੀਆਂ ਗਈਆਂ ਨੇ। ਸਿਰਫ ਔਰ ਸਿਰਫ ਇੰਟਰਵਿਊ ਬੇਸ ਦੇ ਉੱਪਰ ਇਹ ਭਰਤੀ ਹੋਏਗੀ। ਇੰਟਰਵਿਊ ਦੇ ਵਾਸਤੇ ਛੱਬੀ ਸਤੰਬਰ ਨੂੰ ਤੁਸੀਂ ਪਹੁੰਚਣਾ ਹੈ। ਛੱਬੀ ਸਤੰਬਰ ਨੂੰ ਗਿਆਰਾਂ ਵਜੇ ਕਿੱਥੇ ਪਹੁੰਚਣਾ ਹੈ ਜੀ? ਸਰਕਾਰੀ ਆਈਟੀਆਈ ਬਨੂੜ ਵਿਖੇ। ਇੱਥੇ ਤੁਸੀਂ ਪਹੁੰਚਣਾ ਹੈ, ਆਪਣੇ ਸਾਰੇ ਓਰੀਜਨਲ ਡਾਕੂਮੈਂਟਸ ਲੈ ਕੇ, ਆਪਣਾ ਆਧਾਰ ਕਾਰਡ ਲੈ ਕੇ, ਰੈਜ਼ੀਡੈਂਸ਼ੀਅਲ ਪ੍ਰੂਫ ਲੈ ਕੇ ਡਾਇਰੈਕਟਲੀ ਇੰਟਰਵਿਊ ਦੇ ਉੱਪਰ ਜਾਣਾ। ਹੋਰ ਕਿਤੇ ਜਿਹੜਾ ਹੈ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਆਨਲਾਈਨ ਇੰਟਰਵਿਊ ਨਹੀਂ ਹੈ। ਤਾਂ ਯੋਗਤਾ ਔਰ ਐਕਸਪੀਰੀਅੰਸ ਦੇ ਹਿਸਾਬ ਦੇ ਨਾਲ ਜਿਹੜਾ ਹੈ ਉਹ ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਏਗੀ, ਜਿਨ੍ਹਾਂ ਦੀ ਕੁਆਲੀਫਿਕੇਸ਼ਨ ਔਰ ਐਕਸਪੀਰੀਅੰਸ ਜ਼ਿਆਦਾ ਹੋਏਗਾ। ਤਾਂ ਜਿਨ੍ਹਾਂ ਨੇ ਵੀ ਇਲੈਕਟ੍ਰੀਸ਼ੀਅਨ ਜਾਂ ਫਿਰ ਪਲੰਬਰ ਦਾ ਕੋਰਸ ਕੀਤਾ ਹੋਇਆ ਹੈ ਔਰ ਇਸ ਫੀਲਡ ਦੇ ਵਿੱਚ ਜੌਬ ਕੀਤੀ ਹੋਈ ਆ, ਉਹ ਜ਼ਰੂਰ ਔਰ ਜ਼ਰੂਰ ਨੇੜੇ ਤੇੜੇ ਦੇ ਭੈਣ ਭਰਾ ਜਿਹੜੇ ਨੇ ਉਹ ਜਾਣ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣ ਅੱਗੇ। ਜੇ ਆਪਣਾ ਕੋਈ ਇਸ ਤਰ੍ਹਾਂ ਦਾ ਨਹੀਂ ਬਣਦਾ, ਤੁਸੀਂ ਅੱਛੀ ਜੌਬ ਕਰ ਰਹੇ ਹੋ ਜਾਂ ਇਸ ਜੌਬ ਨੂੰ ਨਹੀਂ ਕਰਨਾ ਚਾਹੁੰਦੇ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜ਼ਰੂਰਤਮੰਦਾਂ ਤੱਕ ਇਹ ਵੀਡੀਓ ਪਹੁੰਚ ਸਕੇ। ਗਰੁੱਪਾਂ ਦੇ ਵਿੱਚ ਜ਼ਰੂਰ ਔਰ ਜ਼ਰੂਰ ਪਾ ਦਿਓ। ਔਰ ਹਾਂ, ਇਸ ਤਰ੍ਹਾਂ ਦੀਆਂ ਜੌਬ ਦੇ ਨਾਲ ਰਿਲੇਟਡ ਵੀਡੀਓਜ਼ ਹਮੇਸ਼ਾ ਆਪਾਂ ਪਾਉਂਦੇ ਰਹਿੰਦੇ ਹਾਂ, ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਬੈਲ ਆਈਕਨ ਬਟਨ ਵੀ ਦਬਾ ਲਿਓ ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬੜੀ ਜਲਦੀ ਮਿਲਾਂਗੇ ਨਵੀਂ ਜੌਬ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।